ਡਾਕਟਰ ਦੇ ਕਮਰੇ ਦੇ ਵਿੱਚੋਂ 300 ਕਿਲੋਗ੍ਰਾਮ RDX ਮਿਲਿਆ ਹੈ। ਜੀ ਹਾਂ, ਜੰਮੂ ਅਤੇ ਕਸ਼ਮੀਰ ਪੁਲਿਸ ਨੇ ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਇੱਕ ਡਾਕਟਰ ਦੇ ਘਰ ਛਾਪੇਮਾਰੀ ਕੀਤੀ ਅਤੇ ਛਾਪੇਮਾਰੀ ਦੇ ਦੌਰਾਨ 300 ਕਿਲੋਗ੍ਰਾਮ RDX ਨੂੰ ਜ਼ਬਤ ਕੀਤਾ ਹੈ। ਤਾਂ ਉਹਨਾਂ ਨੂੰ ਹੁਣ ਇੱਕ AK-47 ਅਤੇ ਜਿੰਦਾ ਕਾਰਤੂਸ ਵੀ ਮਿਲੇ ਨੇ। ਤਾਂ ਡਾਕਟਰ ਹੈ ਜਿਹੜਾ, ਉਸ ਦਾ ਨਾਮ ਆਦਿਲ ਅਹਿਮਦ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ 7 ਨਵੰਬਰ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ। ਸਹਾਰਨਪੁਰ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਆਦਿਲ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਸਨੇ ਫਰੀਦਾਬਾਦ ਦੇ ਵਿੱਚ ਵਿਸਫੋਟਕ ਲਗਾਉਣ ਦੀ ਗੱਲ ਕਬੂਲ ਲਈ ਹੈ। ਆਦਿਲ ਪਹਿਲਾਂ ਅਨੰਤਨਾਗ ਦੇ ਜਨਰਲ ਹਸਪਤਾਲ ਦੇ ਵਿੱਚ ਪ੍ਰੈਕਟਿਸ ਕਰਦਾ ਸੀ ਤੇ ਉਸਨੇ 2024 ਦੇ ਵਿੱਚ ਉੱਥੋਂ ਅਸਤੀਫਾ ਦੇ ਦਿੱਤਾ ਤੇ ਬਾਅਦ ਦੇ ਵਿੱਚ ਸਹਾਰਨਪੁਰ ਦੇ ਵਿੱਚ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ। ਤੇ 7 ਨਵੰਬਰ ਨੂੰ ਡਾਕਟਰ ਆਦਿਲ ਦੀ ਜਾਣਕਾਰੀ ਤੋਂ ਬਾਅਦ ਇੱਕ ਹੋਰ ਡਾਕਟਰ ਮੁਜ਼ਾਹਿਰ ਸ਼ਕੀਲ ਨੂੰ ਵੀ ਪੁਲਵਾਮਾ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਹੁਣ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਆਦਿਲ ਅਹਿਮਦ ਹੈ ਜਿਹੜਾ 3 ਮਹੀਨੇ ਪਹਿਲਾਂ ਫਰੀਦਾਬਾਦ ਦੇ ਪਿੰਡ ਦੇ ਵਿੱਚ ਇੱਕ ਕਮਰੇ ਦੇ ਵਿੱਚ ਕਿਰਾਏ ਤੇ ਰਹਿੰਦਾ ਸੀ ਤੇ ਉੱਥੇ ਹੁਣ ਇਸ ਜਦੋਂ ਗੱਲ ਦਾ ਪਤਾ ਲੱਗਦਾ ਹੈ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸਨੇ ਇਸ ਹਰਕਤ ਨੂੰ ਕਬੂਲਿਆ ਹੈ ਕਿ ਉਸ ਦੇ ਵੱਲੋਂ ਫਰੀਦਾਬਾਦ ਦੇ ਵਿੱਚ ਵਿਸਫੋਟਕ ਲਗਾਇਆ ਜਾਣਾ ਸੀ ਤੇ ਉਸਨੇ ਆਪਣੀ ਇਹ ਗੱਲ ਹੈ ਜਿਹੜੀ ਕਬੂਲ ਲਈ ਹੈ। ਤਾਂ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਇਹ ਹਰਕਤ ਕੀਤੀ ਜਾਣੀ ਸੀ, ਵੱਡਾ ਹਮਲਾ ਕੀਤਾ ਜਾਣਾ ਸੀ, ਇਸ ਨੂੰ ਪੁਲਿਸ ਦੇ ਵੱਲੋਂ ਨਾਕਾਮਯਾਬ ਕਰ ਦਿੱਤਾ ਗਿਆ ਹੈ।
This program is sponsored by the Singh Law Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.